ਅਜੋਕੇ ਭਿਆਨਕ ਸਮੇਂ ਦੇ ਵਿੱਚ ਨਜਾਇਜ਼ ਸਬੰਧਾਂ ਨੂੰ ਲੈ ਕੇ ਪਿੰਡ ਪੱਧਰ ਤੇ ਕਈ ਤਰ੍ਹਾਂ ਦੇ ਕਿੱਸੇ, ਕਈ ਤਰ੍ਹਾਂ ਦੀਆਂ ਕਹਾਣੀਆਂ ਜਿੱਥੇ ਸਾਹਮਣੇ ਆਉਂਦੀਆਂ ਨੇ, ਉੱਥੇ ਕਈ ਵਾਰੀ ਇਹ ਜਿਹੜੇ ਨਜਾਇਜ਼ ਸਬੰਧਾਂ ਦੇ ਮਾਮਲੇ ਨੇ, ਇਹ ਭਿਆਨਕ ਰੂਪ ਵੀ ਜਿਹੜੇ ਨੇ ਉਹ ਧਾਰ ਲੈਂਦੇ ਨੇ। ਸੋ ਜਿਸ ਦੀ ਤਾਜ਼ਾ ਮਿਸਾਲ ਤੁਹਾਨੂੰ ਦੱਸਦੀ ਹੈ ਕਿ ਥਾਣਾ ਪੁਰਾਣਾ ਸ਼ਾਲਾ ਦੇ ਕਲੀਜਪੁਰ ਪਿੰਡ ਤੋਂ ਬੀਤੀ ਰਾਤ ਉਸ ਵੇਲੇ ਸਾਹਮਣੇ ਆਈ, ਜਦੋਂ ਪਤਨੀ ਦੇ ਨਜਾਇਜ਼ ਸਬੰਧਾਂ ਦੇ ਚੱਲਦਿਆਂ, ਨਜਾਇਜ਼ ਸਬੰਧਾਂ ਦੀ ਕਹਾਣੀ ਦੇ ਚੱਲਦਿਆਂ ਉਸ ਦੇ ਪਤੀ ਵੱਲੋਂ ਦੁਖੀ ਹੋ ਕੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ। ਸੋ ਹੁਣ ਇਨਸਾਫ ਲੈਣ ਵਾਸਤੇ ਜੋ ਪੀੜਤ ਪਰਿਵਾਰ ਹੈ ਥਾਣਾ ਪੁਰਾਣਾ ਸ਼ਾਲਾ ਪੁੱਜਦਾ, ਜਿਨ੍ਹਾਂ ਦੇ ਨਾਲ ਗੱਲਬਾਤ ਕਰਕੇ ਜਾਣਨਾ ਚਾਹਾਂਗੇ ਕਿ ਇਹ ਘਟਨਾ ਕਿਵੇਂ ਵਾਪਰੀ ਹੈ। ਸੋ ਪੀੜਤ ਪਰਿਵਾਰ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਬਹੁਤ ਮੰਦਭਾਗੀ ਘਟਨਾ ਵਾਪਰੀ ਤੁਹਾਡੇ ਨਾਲ, ਤੇ ਕਿਵੇਂ ਹੋਇਆ ਇਹ ਸਾਰਾ?
ਸਰ। ਸਰ, ਮੇਰਾ ਬੰਟੀ ਬ੍ਰਦਰ।
ਹਾਂਜੀ।
ਸਰ, ਇਹਦੀ ਪਤਨੀ ਦੇ ਕੋਈ ਪੰਜ ਪੰਜ ਛੇ ਮਹੀਨੇ ਤੋਂ ਨਜਾਇਜ਼ ਸੰਬੰਧ ਕਿਸੇ ਨਾਲ ਪਤਾ ਚੱਲਿਆ।
ਠੀਕ ਹੈ।
ਉਸ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਅਸੀਂ ਸਮਝਾਇਆ, ਬਿਠਾਇਆ, ਨਹੀਂ ਮੰਨਿਆ। ਫਿਰ ਇਹਨਾਂ ਦੋਨਾਂ ਤੋਂ, ਬੰਟੀ ਕੁਮਾਰ ਔਰ ਅਜੇ ਕੁਮਾਰ, ਅ, ਸੋਨੀਆ ਕੁਮਾਰੀ ਤੇ ਅਜੇ ਕੁਮਾਰ ਤੋਂ ਦੁਖੀ ਹੋ ਕੇ ਬੰਟੀ ਨੇ ਸੁਸਾਈਡ ਲਈ ਕੀਤਾ ਹੈਗਾ।
ਸੋਨੀਆ ਜਿਹੜੀ ਹੈਗੀ ਦੀ ਪਤਨੀ ਆ, ਤੇ ਜਿਵੇਂ ਤੁਸੀਂ ਕਿਹਾ ਪੰਜ ਛੇ ਮਹੀਨੇ ਤੋਂ ਪਤਾ ਲੱਗਾ, ਤੇ ਵੈਸੇ ਜਿਹੜੇ ਸਬੰਧ ਨੇ ਇਹ ਚਰਚਾ 'ਚ ਕਦੋਂ ਆਏ, ਕ- ਕਿੰਨੀ ਦੇਰ ਦੇ ਸੀ?
ਪਰ ਚਰਚਾ ਦਾ
ਚਰਚਾ ਦੋ ਤਿੰਨ ਮਹੀਨੇ ਹੋ ਗਏ। ਦੋ ਦੋ ਤਿੰਨ ਮਹੀਨੇ ਹੋ ਗਏ।
ਦੋ ਤਿੰਨ ਜ਼ਿਆਦਾ ਚਰਚਾ 'ਚ ਆਏ ਜਦੋਂ?
ਹਾਂ, ਜ਼ਿਆਦਾ।
ਜ਼ਿਆਦਾ ਦੋ ਤਿੰਨ ਮਹੀਨੇ ਤੋਂ ਚਰਚਾ 'ਚ ਰਹੇ। ਫਿਰ ਅਸੀਂ ਬੈਠ ਕੇ ਸਮਝਾਇਆ, ਪਰ ਨਹੀਂ ਸਮਝੇ।
ਜੀ।
ਇਹਨਾਂ ਤੋਂ ਦੁਖੀ ਹੋ ਕੇ ਉਹਨਾਂ ਸੁਸਾਈਡ ਕੀਤਾ।
ਅੱਛਾ, ਜਦੋਂ ਇਹਨਾਂ ਨੇ ਸੁਸਾਈਡ ਕੀਤਾ ਉਦੋਂ ਘਰ ਦੇ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ?
ਉਸ ਟਾਈਮ ਕੋਈ ਨਹੀਂ ਸੀਗਾ ਜੀ, ਆਪਣੇ ਰੂਮ 'ਚ ਅਲੱਗ।
ਇਹਦੇ ਕਮਰਾ ਅਲੱਗ ਅਲੱਗ ਰਹਿੰਦਾ ਕਮਰੇ 'ਚ।
ਆਪਣੇ ਕਮਰੇ 'ਚ ਅਲੱਗ ਰਹਿੰਦਾ, ਮਾਤਾ ਪਿਤਾ ਅਲੱਗ ਰਹਿੰਦੇ, ਅਸੀਂ ਅਲੱਗ ਆਪ ਆਪਣੇ ਰਹਿੰਦੇ।
ਤੁਸੀਂ ਤੁਸੀਂ ਪਿਤਾ ਜੀ ਹੋ ਉਹਨਾਂ ਦੇ?
ਹਾਂਜੀ। ਇਹ ਅਲੱਗ ਰਹਿੰਦਾ ਕਮਰੇ 'ਚ।
ਠੀਕ ਹੈ। ਤਾਂ ਤੁਹਾਨੂੰ ਫਿਰ ਕ- ਕਿੱਦਾਂ ਪਤਾ ਲੱਗਾ?
ਉਹ ਇਦਾਂ ਪਤਾ ਲੱਗਾ ਜੀ ਮਾਤਾ ਰੋਟੀ ਦੇਣ ਗਈ ਹੈ।
ਅੰਦਰ ਰੋਟੀ ਦੇਣ ਗਈ?
ਹਾਂ।
ਸਵੇਰੇ ਤੜਕਸਾਰ?
ਨਾ ਨਾ, ਸ਼ਾਮੀ।
ਸ਼ਾਮੀ ਗਈ।
ਸ਼ਾਮੀ ਨੌ ਸਾਢੇ ਨੌ ਵਜੇ।
ਨੌ ਸਾਡੇ ਉਦੋਂ ਉਦੋਂ ਇਹ ਜਿਹੜੀ ਫਾਹ ਲੈ ਲਿਆ ਸੀਗਾ।
ਇਹਨੇ ਫਾਹ ਲੈ ਲਿਆ।
ਫਾਹ ਕਿਤਨਾ ਪੱਖੇ ਨਾਲ ਲਿਆ ਸੀ?
ਪੱਖੇ ਨਾਲ ਜਾਂ ਚੁੰਨੀ ਪਾ ਕੇ।
ਕੱਪੜਾ ਕੱਪੜਾ ਪਾ ਕੇ।
ਚੁੰਨੀ ਪਾ ਕੇ।
ਠੀਕ ਹੈ। ਤੋ ਇਸ ਤੋਂ ਪਹਿਲਾਂ ਜਿਵੇਂ ਦੱਸ ਰਿਹਾ ਤੁਹਾਡੇ ਅ, ਲੜਕਾ ਵੀ ਹੈ ਪਰਿਵਾਰਕ ਮੈਂਬਰ ਕਿ ਸਮਝਾਉਣ ਦੀ ਵੀ ਕਾਫੀ ਕੋਸ਼ਿਸ਼ ਕੀਤੀ।
ਬਹੁਤ ਜ਼ਿਆਦਾ ਕੋਸ਼ਿਸ਼ ਥਾਣੇ ਤੱਕ ਕੀਤੀ, ਪਰ ਨਹੀਂ ਸਮਝੇ।
ਨਹੀਂ ਸਮਝੇ।
ਹਾਂਜੀ।
ਤੇ ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਹੁਣ ਅਸੀਂ ਇਨਸਾਫ ਮੰਗ ਰਹੇ।
ਇਨਸਾਫ ਮੰਗ ਰਹੇ ਹੋ। ਤੇ ਜੋ ਤੁਹਾਡੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ,
ਹਾਂਜੀ।
ਇਹ ਦੋਨਾਂ ਦੇ ਖਿਲਾਫ ਹੈਗਾ।
ਉਹ ਕਿਸ ਕਿਸ ਦੇ ਖਿਲਾਫ ਆ?
ਸੋਨੀਆ ਤੇ ਅਜੇ ਕੁਮਾਰ।
ਦੋਨਾਂ।
ਅਜੇ ਕੁਮਾਰ ਜਿਹੜਾ ਉਹ ਕਿਹੜੇ ਪਿੰਡ ਨਾਲ ਸੰਬੰਧਿਤ ਆ?
ਕਲੀਪਰੀ।
ਵੱਡੇ ਕਲੀਪੁਰ ਸੋਨੀਆ ਕੁਮਾਰੀ ਛੋਟੇ ਕਲੀਜਪੁਰ ਦੀ।
ਕਰਨ ਵਾਲਾ।
ਠੀਕ ਹੈ, ਵੱਡੇ ਕਲੀਪੁਰ ਦੇ ਨਾਲ ਸੰਬੰਧਿਤ ਆ।
ਹਾਂਜੀ।
ਸੋ ਅ, ਅ, ਲ- ਜੋ ਅ, ਮ੍ਰਿਤਕ ਹੈ, ਮ੍ਰਿਤਕ ਦੀ ਭੈਣ ਸਾਡੇ ਨਾਲ ਮੌਜੂਦ ਹੈ। ਤੁਸੀਂ ਵੀ ਘਰ ਦੇ ਵਿੱਚ ਮੌਜੂਦ ਸੀ ਜਦੋਂ ਫਾਹਾ ਲਿਆ?
ਨਹੀਂ, ਉਸ ਟਾਈਮ ਮੈਂ ਮੌਜੂਦ ਨਹੀਂ, ਬਾਅਦ ਚੋਂ ਆਈ ਸੀ।
ਬਾਅਦ ਚ ਪਤਾ ਲੱਗਾ ਤੁਹਾਨੂੰ?
ਹਾਂਜੀ। ਹਾਂ, ਤੇ ਉਹਨਾਂ ਨੂੰ ਬਹੁਤ ਸਮਝਾਇਆ ਸੀ, ਨਹੀਂ ਸਮਝਦੇ।
ਹਾਂ, ਪਰ ਜਿਹੜਾ ਇਹ ਸਟੈਪ ਲਿਆ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਇਹ ਸਮਝਦੇ ਬਹੁਤ ਵੱਡਾ ਸਟੈਪ ਲੈ ਲਿਆ, ਬਹੁਤ ਨੁਕ- ਵੱਡਾ ਨੁਕਸਾਨ ਹੈ ਘਰ ਦਾ।
ਹਾਂਜੀ, ਉਹਨ- ਉਹਨੇ ਪਹਿਲੇ ਵੀ ਲਿਆ ਸੀ ਤੇ ਹੁਣ ਫਿਰ ਸਟੈਪ ਚੁੱਕ ਲਿਆ।
ਅੱਛਾ ਜੀ, ਪਹਿਲਾਂ ਜ਼ਹਿਰ ਵੀ
ਪਹਿਲਾਂ ਦੋ ਮਹੀਨੇ ਜ਼ਹਿਰ ਕਰਦਾ, ਇੱਕ ਮਹੀਨਾ ਪਹਿਲਾਂ।
ਜਨਵਰੀ ਦੀ ਇੱਕੀ ਤਰੀਕ ਨੂੰ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ ਅੱਛਾ ਹਾਂਜੀ।
ਅਸੀਂ ਫਿਰ ਉਹਨੂੰ ਉਹਦਾ ਟ੍ਰੀਟਮੈਂਟ ਵੀ ਕਰਵਾਇਆ ਤੇ ਬਹੁਤ ਮੁਸ਼ਕਲ ਨਾਲ ਬਚਾਇਆ। ਫਿਰ ਅਸੀਂ ਉਹਨੂੰ ਘਰੋਂ ਲੈ ਕੇ ਆਏ ਸੋਨੀਆ ਨੂੰ ਘਰ ਇੱਥੇ। ਸਾਨੂੰ ਨਹੀਂ ਪਤਾ ਵੀ ਇਹਦਾ ਰਿਲੇਸ਼ਨਸ਼ਿਪ ਹੈਗੀ ਹੀ।
ਜੀ, ਜੀ।
ਠੀਕ ਹੈ, ਤੇ ਜਦੋਂ ਉਹਨੂੰ ਘਰ ਲੈ ਕੇ ਆਏ ਤੇ ਉਸ ਤੋਂ ਤਿੰਨ ਦਿਨ ਬਾਅਦ ਚੋਂ ਪਤਾ ਚੱਲਿਆ, ਉਹ ਫੋਨ ਤੇ ਫੜੀ ਗਈ ਸੀ।
ਅੱਛਾ, ਫੋਨ ਤੇ ਕੁਝ ਸਾਹਮਣੇ ਆ ਗਿਆ ਸੀ?
ਫੋਨ ਤੇ ਸਾਹਮਣੇ ਆਇਆ, ਉੱਥੇ ਫੜੀ ਗਈ ਸੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਵੇਂ ਬੱਚੇ ਕਿੰਨੇ ਹੈਗੇ ਜਿਹੜੇ ਪਿੱਛੇ ਛੱਡ ਕੇ?
ਦੋ ਬੱਚੇ ਆ, ਇੱਕ ਬੇਟੀ ਆ, ਬੇਟੀ ਬੋਲ ਨਹੀਂ ਸਕਦੀ।
ਅੱਛਾ ਜੀ।
ਹਾਂ।
ਆਪਾਂ- ਅੱਛਾ, ਬੋਲਦੀ ਨਹੀਂ ਹੈਗੀ ਜ਼ਬਾਨ ਤੋਂ।
ਬੇਟਾ ਠੀਕ ਹੈ। ਹਾਂ, ਬੋਲਦੀ ਨਹੀਂ ਹੈਗੀ।
ਠੀਕ ਹੈ, ਸਰੀਰਕ ਤੌਰ ਤੇ ਅਪਾਹਜ ਆ ਉਹ?
ਤੇ- ਹਾਂਜੀ।
ਠੀਕ ਹੈ, ਇੱਕ ਬੇ-
ਸਰੀਰ ਠੀਕ ਹੈ, ਸਿਰਫ ਬੋਲ ਨਹੀਂ ਸਕਦੀ।
ਇੱਕ ਇੱਕ ਬੇਟਾ?
ਹਾਂਜੀ, ਇੱਕ ਬੇਟਾ ਆ।
ਠੀਕ ਹੈ ਜੀ, ਤੇ ਹੁਣ ਕੀ ਮੰਗ ਕਰਦੇ ਤੁਸੀਂ?
ਹਾਂਜੀ। ਅਸੀਂ ਇਨਸਾਫ ਮੰਗਣੇ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ।
ਜੀ।
ਜਿੱਦਾਂ ਸਾਡਾ ਬੱਚਾ ਗਿਆ, ਉਹਨੂੰ ਵੀ ਮੌਤ ਦੀ ਸਜ਼ਾ ਮਿਲੇ।
ਜਿਵੇਂ ਅ, ਜ- ਤੁਸੀਂ ਗੱਲ ਕਰ ਰਹੇ ਹੋ ਕਿ ਜੋ ਇਸ ਦੀ ਪਤਨੀ ਸੀ ਤੁਹਾਡੀ ਭਰਜਾਈ ਸੋਨੀਆ, ਇਹਦੇ ਖਿਲਾਫ ਮੰਗ ਕਰ ਰਹੇ, ਇਸ ਤੋਂ ਇਲਾਵਾ ਜਿਵੇਂ ਜਿਨ੍ਹਾਂ ਦੇ ਨਾਲ
ਮੁੰਡੇ ਨੂੰ ਵੀ ਮੁੰਡੇ ਨੂੰ ਵੀ ਪੂਰੀ ਤੇ ਪੂਰੀ ਸਜ਼ਾ ਮਿਲੇ। ਦੋਨੇ ਦੋਸ਼ੀ ਆ, ਉਹਨਾਂ ਨੇ ਰਲ ਕੇ ਮਾਰਿਆ ਆ।
ਰਲ ਕੇ ਮਾਰਿਆ।
ਹਾਂ, ਉਹ ਦੋਨੇ ਉਹਨੂੰ ਧਮਕੀਆਂ ਦਿੰਦੇ ਸੀ, ਬੜਾ ਸਮਝਾਇਆ ਸੀ, ਲੈ ਕੇ ਵੀ ਆਏ ਸੀ, ਪਰ ਨਹੀਂ ਮੰਨੇ।
ਜਿਵੇਂ ਮਾਨਸਿਕ ਤੌਰ ਤੇ ਉਹਨੂੰ ਟੌਰਚਰ ਪਰੇਸ਼ਾਨ ਕੀਤਾ ਗਿਆ ਸੀ?
ਬਹੁਤ- ਬਹੁਤ ਜ਼ਿਆਦਾ ਟੌਰਚਰ ਕੀਤਾ ਆ, ਫੋਨ 'ਚ ਧਮਕੀਆਂ ਦਿੰਦੇ ਸੀ ਤੇ ਉਹ ਪਾਗਲ ਹੋਇਆ ਰਹਿੰਦਾ ਰਿਹਾ। ਅਸੀਂ ਬਹੁਤ ਸਮਝਾਉਂਦੇ ਸੀ ਪਰ ਸਮਝਿਆ ਨਹੀਂ ਸਾਡੀ ਗੱਲ।
ਠੀਕ ਹੈ ਜੀ।
ਹਾਂਜੀ।
ਸੋ ਥਾਣਾ ਪੁਰਾਣਾ ਸ਼ਾਲਾ ਦੇ ਵਿੱਚ ਜਿਵੇਂ ਇਨਸਾਫ ਲੈਣ ਵਾਸਤੇ ਪੀੜਤ ਪਰਿਵਾਰ ਪੁੱਜਿਆ ਹੋਇਆ, ਮ੍ਰਿਤਕ ਨੌਜਵਾਨਾਂ ਜੋ ਕਰੀਬ ਤੀਹ ਬੱਤੀ ਸਾਲ ਦੀ ਏਜ ਦਾ ਦੱਸਿਆ ਜਾ ਰਿਹਾ, ਤਾਂ ਉਹ ਆਪਣੇ ਪਿੱਛੇ ਜਿਹੜਾ ਇੱਕ ਲੜਕੀ ਹੈ ਜਿਹੜੀ ਤੇ ਇੱਕ ਲੜਕਾ, ਲੜਕੀ ਵੀ ਜਿਹੜੀ ਆ ਮੂੰਹ ਤੋਂ ਕਹਿੰਦੇ ਬੋਲ ਨਹੀਂ ਸਕਦੀ, ਵਿਚਾਰੀ ਅਪਾਹਜ ਹੈ, ਤੇ ਇੱਕ ਲੜਕਾ ਉਹਨਾਂ ਨੂੰ ਉਹਦੇ ਸਮੇਤ ਸਮੁੱਚੇ ਪਰਿਵਾਰ ਨੂੰ ਜਿਹੜਾ ਰੋਂਦਿਆਂ ਕਰਲਾਉਂਦਿਆਂ ਜਿਹੜਾ ਉਹ ਛੱਡ ਗਿਆ। ਤੇ ਪਰਿਵਾਰ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ, ਜਿੱਥੇ ਜੋ ਮ੍ਰਿਤਕ ਹੈ ਉਹਦੀ ਪਤਨੀ ਜਾਣੀ ਉਹਨਾਂ ਦੀ ਜਿਹੜੀ ਹੈਗੀ ਆ ਅ, ਬੇਟੀ ਹੈ ਤੀਰਥ ਰਾਮ, ਜੋ ਲੜਕੇ ਦੇ ਪਿਤਾ ਇੱਥੇ ਮੌਜੂਦ ਨੇ ਤੀਰਥ ਰਾਮ, ਉਹਨਾਂ ਦੀ ਲੜਕੀ ਅ, ਜੋ ਹੈ ਉਹ ਵੀ ਮੰਗ ਕਰਦੀ ਨਜ਼ਰ ਆ ਰਹੀ ਹੈ, ਪਰਿਵਾਰ ਵੀ, ਕਿ ਜਿੱਥੇ ਉਹਨਾਂ ਦੀ ਭਰਜਾਈ ਨੂੰ ਜਾਂ ਇਹ ਤੀਰਥ ਰਾਮ ਦੀ ਨੂੰਹ ਨੂੰ ਜਿਹੜੀ ਸਖਤ ਤੋਂ ਸਖਤ ਕੜੀ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ, ਉੱਥੇ ਜਿਹਦੇ ਨਾਲ ਨਜਾਇਜ਼ ਸਬੰਧ ਸੀ ਜੋ ਅਜੇ ਕੁਮਾਰ ਦੱਸਿਆ ਜਾ ਰਿਹਾ, ਉਹ ਵੀ ਜੋ ਵੱਡੇ ਕਲੀਪੁਰ ਦੇ ਨਾਲ ਸੰਬੰਧਿਤ ਹੈ, ਜੋ ਦੱਸਿਆ ਜਾ ਰਿਹਾ ਕਿ ਕਿਸੇ ਜ਼ਿਮੀਂਦਾਰ ਦੇ ਨਾਲ ਜੋ ਉਹ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਆ, ਉਹ ਟਰੈਕਟਰ ਚਾਲਕ ਹੈ, ਜਿਸ ਨਾਲ ਇਹ ਨਜਾਇਜ਼ ਸਬੰਧ ਜਿਹੜੇ ਚੱਲਦੇ ਆ ਰਹੇ ਸੀ, ਜਿਸ ਨੂੰ ਲੈ ਕੇ ਇਹ ਮਾਮਲਾ ਜਿਹੜਾ ਇੰਨਾ ਗੰਭੀਰ ਰੂਪ ਜਿਹੜਾ ਅਖਤਿਆਰ ਕਰ ਗਿਆ ਕਿ ਲੜਕਾ ਜਿਹੜਾ ਦੁਖੀ ਹੋ ਕੇ, ਪਰੇਸ਼ਾਨ ਹੋ ਕੇ, ਮਾਨਸਿਕ ਤੌਰ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਟਾਰਚਰ ਪਰੇਸ਼ਾਨ ਕੀਤਾ ਗਿਆ ਕਿ ਲੱਖ ਜਿਹੜਾ ਸਮਝਾਉਣ ਦੇ ਬਾਵਜੂਦ ਵੀ ਜਦੋਂ ਉਹ ਆਪਣੀਆਂ ਹਰਕਤਾਂ ਤੋਂ ਉਸ ਦੀ ਪਤਨੀ ਸੋਨੀਆ ਬਾਜ ਨਹੀਂ ਆਈ ਤੇ ਉਹਨੇ ਆਪਣੀ ਜਿਹੜੀ ਆ ਜੀਵਨ ਲੀਲਾ ਜਿਹੜੀ ਆ ਉਹ ਸਮਾਪਤ ਕਰ ਲਈ ਆ। ਸੋ ਹੁਣ ਅਸੀਂ ਮੌਕੇ ਤੇ ਜਾ ਕੇ ਵੀ ਦੇਖਣਾ ਚਾਹਾਂਗੇ ਕਿ ਕਿਸ ਘਟਨਾ ਜਗ੍ਹਾ ਦੇ ਉੱਪਰ ਜਿਹੜੀ ਆ ਇਹ ਘਟਨਾ ਵਾਪਰੀ ਹੈ।
ਸੋ ਇਸ ਵੇਲੇ ਅਸੀਂ ਅ, ਕਲੀਜਪੁਰ ਦੇ ਵਿੱਚ ਪੀੜਤ ਪਰਿਵਾਰ ਦੇ ਕੋਲ ਪੁੱਜੇ ਹਾਂ। ਤੁਸੀਂ ਜਿਵੇਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਇਹ ਉਹ ਕਮਰਾ ਸੀਗਾ, ਇਹ ਉਹ ਕਮਰਾ ਸੀ ਜਿੱਥੇ ਅ, ਜੋ ਬੰਟੀ ਹੈ, ਜੋ ਮ੍ਰਿਤਕ, ਉਹਨੇ ਫਾਹ ਲੈ ਕੇ ਇਸ ਪੱਖੇ ਦੇ ਨਾਲ ਦੱਸਿਆ ਜਾ ਰਿਹਾ ਕਿ ਬੀਤੀ ਰਾਤ ਜਿਹੜਾ ਫਾਹ ਲੈ ਕੇ ਆਪਣੀ ਜੀਵਨ ਲੀਲਾ ਜਿਹੜੀ ਆ ਸਮਾਪਤ ਕਰ ਲਈ ਹੈ। ਸੋ ਆ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ, ਜਿਵੇਂ ਅ, ਪੁਰਾਣਾ ਸ਼ਾਲਾ ਥਾਣਾ ਦੇ ਵਿੱਚ ਵੀ ਪੀੜਤ ਪਰਿਵਾਰਕ ਜੋ ਮੌਜੂਦ ਸਨ, ਉਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਜੋ ਦਰ ਚਦਰਾ ਹੈ, ਚਦਰੇ ਦੀ ਜਿਹੜੀ ਆ ਜਾਲੀ ਪਾੜ ਕੇ ਜਿਹੜਾ ਉਹਨੂੰ ਬਾਹਰ ਕੱਢਿਆ ਗਿਆ ਕਿ ਜਦੋਂ ਜਵਾਨ ਪੁੱਤ ਹੈ ਉਹਦੀ ਮੌਤ ਹੋ ਜਾਵੇ ਤੇ ਫਿਰ ਜਿੱਥੇ ਮੀਡੀਆ ਦੇ ਵੀ ਬਹੁਤੇ ਸਵਾਲ ਜਵਾਬ ਕਰਨੇ ਨਹੀਂ ਬਣਦੇ, ਉੱਥੇ ਗੱਲਬਾਤ ਕਰਨੀ ਵੀ ਜਿਹੜੀ ਇੱਕ ਮਾਂ ਦੀਆਂ ਜਿਹੜੀਆਂ ਆਂਦਰਾਂ ਨੇ, ਉਹ ਜਦੋਂ ਬੱਚੇ ਦੀ ਮੌਤ ਹੋ ਜਾਵੇ ਗੱਲ ਕਰਨ ਦੀ ਸੁਰਤ 'ਚ ਨਹੀਂ ਹੁੰਦੇ। ਪਿੰਡ ਵਾਸੀ ਕੁਝ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਘਟਨਾ ਜਿਹੜੀ ਵਾਪਰੀ ਆ, ਕਿ ਕਿਵੇਂ ਦੇਖਦੇ, ਜਿਵੇਂ ਨਜਾਇਜ਼ ਸਬੰਧਾਂ ਦੇ ਚੱਲਦਿਆਂ ਆਂਢ ਗੁਆਂਢ ਕੀ ਪਹਿਲਾਂ ਕੋਈ ਚਰਚਾ ਹੈਗੀ ਸੀ ਇਸ ਗੱਲ ਦੀ?
ਇਹ ਜੀ ਪਹਿਲੇ ਵੀ ਉਹਨਾਂ ਦਵਾਈ ਖਾਧੀ ਹੈ ਤੇ ਬੜੀ ਮੁਸ਼ਕਲ ਨਾਲ ਬਚਾਇਆ ਉਹਨੂੰ।
ਇਸੇ ਮੁੰਡੇ ਨੇ?
ਇਸੇ ਮੁੰਡੇ।
ਹਾਂ, ਲ- ਇਹਦੀ ਲ- ਮ੍ਰਿਤਕ ਲੜਕੇ ਦੀ ਭੈਣ ਨੇ ਵੀ ਸਾਨੂੰ ਥਾਣੇ 'ਚ ਦੱਸਿਆ ਕਿ ਪਹਿਲਾਂ ਵੀ ਇਹਨੇ ਕੋਸ਼ਿਸ਼ ਕੀਤੀ ਆ।
ਜੀ ਜੀ ਜੀ।
ਹਾਂਜੀ, ਹਾਂਜੀ।
ਜੀ।
ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਜੋ ਅਜੇ ਕੁਮਾਰ ਆ, ਉਹਦਾ ਵੀ ਦੱਸਿਆ ਜਾ ਰਿਹਾ ਕਿ ਜਿਵੇਂ ਬੀਤੇ ਦੋ ਦਿਨ ਪਹਿਲਾਂ ਕੋਈ ਫੋਨ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਇਹਦੀ ਹਰਕਤ ਇਹਨਾਂ ਦੀ ਨੂੰਹ ਦੀ ਸਾਹਮਣੇ ਆਉਂਦੀ ਹੈ, ਉਸ ਤੋਂ ਬਾਅਦ ਉਹਨੂੰ ਆਪਣੀ ਪਤਨੀ ਨੂੰ ਤੇ ਬੱਚਿਆਂ ਨੂੰ ਲੈ ਕੇ ਉਹਦੇ ਘਰ ਛੱਡਣ ਚਲਾ ਜਾਂਦਾ। ਤੇ ਦੂਜੇ ਪਾਸੇ ਅਜੇ ਕੁਮਾਰ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਦੋ ਦਿਨ ਪਹਿਲਾਂ ਕੋਈ ਜਿਵੇਂ ਫਰਨੈਲ ਦੀ ਦਵਾਈ, ਜਿਵੇਂ ਹਰੇਕ ਨੂੰ ਪਤਾ ਕਿ ਫਰਨੈਲ ਦੇ ਨਾਲ ਕਿਸੇ ਦੀ ਮੌਤ ਨਹੀਂ ਹੁੰਦੀ, ਇੱਕ ਡਰਾਮਾ ਜਿਹਾ ਉਹਦੇ ਵੱਲੋਂ ਵੀ ਰਚਾਇਆ ਗਿਆ ਸੀ, ਮਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਲੈ ਕੇ ਇਹ ਹੋਰ ਜਿਹੜਾ ਮਾਨਸਿਕ ਪਰੇਸ਼ਾਨੀ 'ਚ ਆ ਗਿਆ, ਜਿਸ ਦੇ ਚੱਲਦਿਆਂ ਇਹ ਘਟਨਾ ਵਾਪਰੀ ਹੈ।
ਹਾਂਜੀ।
ਹਾਂਜੀ।
ਮੈਂ ਪਹਿਲੇ ਪਹਿਲੇ ਤੁਹਾਡੇ ਗੱਲ, ਤੁਸੀਂ ਸੁਲਝੇ ਹੋਏ ਆਦਮੀ ਹੋ, ਤੁਸੀਂ ਵੈਸੇ ਹੀ ਅਮ, ਸਾਰੀ ਜਗ੍ਹਾ ਤੇ ਮਤਲਬ ਉਹ ਕਰਦੇ ਹੋ।
ਹਾਂਜੀ ਹਾਂਜੀ।
ਇਹ ਮੇਨ ਮੁੱਦਾ ਇਹੋ ਹੀ ਹੋਇਆ।
ਇਹੀ ਹੋਇਆ।
ਇਹੋ ਹੀ।
ਮੇਨ ਕਹਾਣੀ ਇਹੋ ਬਣੀ ਹੈ।
ਇਹੋ ਹੀ ਬਣੀ ਆ ਵੀ ਜੋ ਉਹਨਾਂ ਟੈਨਸ਼ਨ ਲੈ ਲਈ ਹੈ ਇਹ ਚੀਜ਼ ਦੀ।
ਹਾਂ, ਜਿਹੜਾ ਉਹ ਉਧਰੋਂ ਅਜੇ ਕੁਮਾਰ ਵੱਲੋਂ ਜਿਹੜਾ ਦੋਸ਼ੀ ਵੱਲੋਂ ਡਰਾਮਾ ਰਚਾਇਆ, ਉਹਨੂੰ ਲੈ ਕੇ ਟੈਨਸ਼ਨ ਲੈ ਲਈ ਇਸ ਨੇ ਜ਼ਿਆਦਾ।
ਉਹਨੇ ਟੈਨਸ਼ਨ ਲਈ।
ਹਾਂ, ਜਿਹੜਾ ਮੁੱਖ ਕਾਰਨ ਬਣਿਆ ਇਹਦਾ ਸੁਸਾਈਡ ਕਰਨ।
ਹਾਂ ਹਾਂ ਉਹੀ ਮੁੱਖ ਕਾਰਨ।
ਇਹਦਾ ਮਤਲਬ ਇਹ ਹੋਇਆ ਕਿ ਇਹਦੀ ਜਿੱਥੇ ਪਤਨੀ ਜ਼ਿੰਮੇਵਾਰ ਹੈ ਇਸ ਘਟਨਾ ਦੀ, ਤੇ ਉੱਥੇ ਉਹਦਾ ਅਜੇ ਕੁਮਾਰ ਆ, ਉਹ ਵੀ ਪੂਰੀ ਤਰ੍ਹਾਂ ਇਹ- ਇਹਦੀ ਮੌਤ ਦਾ ਜ਼ਿੰਮੇਵਾਰ ਹੈ।
ਜੀ ਜੀ।
ਤੇ ਕੀ ਪਿੰਡ ਵਾਸੀਆਂ ਵੱਲੋਂ ਆਂਢ ਗੁਆਂਢ ਤੋਂ ਕੀ ਮੰਗ ਕੀਤੀ ਜਾਂਦੀ ਤੁਹਾਡੇ ਵੱਲੋਂ?
ਉਹ ਆਪੇ ਦੋਨਾਂ ਨੂੰ ਅਹ, ਕਰਾਉਣਾ ਚਾਹੀਦਾ, ਅੰਦਰ ਅੰਦਰ ਕਰਾਉਣਾ ਚਾਹੀਦਾ।
ਜੀ ਜੀ ਜੀ।
ਮੈਂ ਮਾਮਾ ਹੈ।
ਅੱਛਾ, ਤੁਸੀਂ ਮਾਮਾ ਜੀ ਹੋ?
ਹਾਂਜੀ ਜੀ।
ਜੀ, ਬਹੁਤ ਦੁੱਖ ਵਾਲੀ ਗੱਲ ਹੈ ਜੀ ਇਹ। ਆ ਸੋ ਜਿਵੇਂ ਮ੍ਰਿਤਕ ਮ੍ਰਿਤਕ ਬੰਟੀ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ, ਜਿੱਦਾਂ ਉਹਨਾਂ ਦੇ ਮਾਮਾ ਜੀ ਨੇ, ਪਿੰਡ ਵਾਸੀ ਨੇ ਤੇ ਹੋਰ ਮਾਤਾ ਵੱਲੋਂ ਵੀ, ਮਾਤਾ ਤੇ ਬਿਲਕੁਲ ਜਿਹੜੀ ਹੈ ਗੱਲ ਕਰਨ ਦੇ ਹਾਲਤ ਦੇ ਵਿੱਚ ਹੀ ਨਹੀਂ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀਆਂ ਉਹਨਾਂ ਦੀਆਂ ਆਂਦਰਾਂ ਨੇ, ਅੰਦਰੋਂ ਅੰਦਰੀ ਜਿਹੜੀ ਉਹਨਾਂ ਦੀ ਮਾਂ ਰੋਂਦਿਆਂ ਭਰੇ ਮਨ ਦੇ ਨਾਲ ਜਿੱਦਾਂ ਉਹ ਭੁੱਬਾ ਮਾਰ ਰਹੀ ਹੈ ਤੇ ਉਹ ਮੰਗ ਵੀ ਜਿਹੜੀ ਕਰਦੀ ਨਜ਼ਰ ਆ ਰਹੀ ਹੈ ਕਿ ਜੋ ਅਜੇ ਕੁਮਾਰ ਹੈ ਇਸ ਘਟਨਾ ਦਾ ਜਿਹੜਾ ਉਹ ਜ਼ਿੰਮੇਵਾਰ ਹੈ। ਅਸਲੀਅਤ ਜਿਹੜੀ ਇਸ ਮਾਮਲੇ ਦੀ ਇਹੋ ਹੀ ਦੱਸੀ ਜਾ ਰਹੀ ਹੈ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ, ਪਰਿਵਾਰਕ ਮੈਂਬਰਾਂ ਵੱਲੋਂ ਵੀ, ਜਿਵੇਂ ਕੁਝ ਦੋ ਚਾਰ ਮਹੀਨੇ ਪਹਿਲਾਂ ਤੋਂ ਇਹ ਮਾਮਲਾ ਜਿਹੜਾ ਜਿਹੜਾ ਇਹ ਬੰਟੀ ਦੇ ਧਿਆਨ ਦੇ ਵਿੱਚ ਆਉਂਦਾ ਕਿ ਉਹਦੀ ਪਤਨੀ ਦੇ ਜਿਹੜੇ ਨਜਾਇਜ਼ ਸਬੰਧ ਅਜੇ ਕੁਮਾਰ ਦੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਉਹ ਕਿਸੇ ਜ਼ਿਮੀਂਦਾਰ ਦਾ ਕੰਮ ਆ ਜਿਹੜਾ ਉਹ ਟਰੈਕਟਰ ਦਾ ਚਾਲਕ ਹੈ, ਜਿਸ ਦੇ ਨਾਲ ਇਹ ਸੰਪਰਕ ਦੇ ਵਿੱਚ ਆਉਂਦੀ ਹੈ ਤੇ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਜਦੋਂ ਉਹ ਆਪਣੀਆਂ ਹਰਕਤਾਂ ਤੋਂ ਜਿਹੜੀ ਬਾਜ਼ ਨਹੀਂ ਆਉਂਦੀ, ਇਹ ਨਜਾਇਜ਼ ਸਬੰਧ ਨੇ ਜਿਹੜੇ ਉਹ ਤੋਂ ਪਰਹੇਜ਼ ਨਹੀਂ ਕਰਦੀ, ਤੇ ਉਸ ਤੋਂ ਬਾਅਦ ਬੀਤੇ ਇੱਕ ਦੋ ਦਿਨ ਪਹਿਲਾਂ ਕੋਈ ਫੋਨ ਦੇ ਉੱਪਰੋਂ ਕੋਈ ਉਹਦੀ ਜਿਹੜੀ ਹਰਕਤ ਹੈ ਰੰਗੇ ਹੱਥੀ ਬੰਟੀ ਵੱਲੋਂ ਜਿਹੜੀ ਉਹ ਫੜ ਲਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਜੋ ਆਪਣੀ ਪਤਨੀ ਹੈ ਸੋਨੀਆ, ਉਹਨੂੰ ਜਾਂ ਬੱਚਿਆਂ ਨੂੰ ਬਾਹੋਂ ਫੜ ਕੇ ਇੱਥੋਂ ਤੱਕ ਕਿ ਉਹਦੇ ਘਰ ਨੂੰ ਵੀ ਖੜਨ ਦੀ ਕੋਸ਼ਿਸ਼ ਕੀਤੀ ਹੈ, ਤੇ ਜਿਸ ਨੂੰ ਲੈ ਕੇ ਜੋ ਅਜੇ ਕੁਮਾਰ ਹੈ ਇਸ ਘਟਨਾ ਦਾ ਜ਼ਿੰਮੇਵਾਰ ਹੈ, ਉਹਦੇ ਵੱਲੋਂ ਇੱਕ ਡਰਾਮਾ ਰਚਾਇਆ ਜਾਂਦਾ ਹੈ। ਜੋ ਫਰਨੈਲ ਦੀ ਦਵਾਈ ਪੀ ਕੇ ਦੱਸਿਆ ਜਾ ਰਿਹਾ ਕਿ ਉਹ ਵੀ ਜੇਰੇ ਇਲਾਜ ਜਿਹੜਾ ਕਿਸੇ ਨਿੱਜੀ ਹਸਪੀਟਲ ਦੇ ਵਿੱਚ ਹੈ। ਜੋ ਅਜੇ ਕੁਮਾਰ ਹੈ ਉਹਦੇ ਉਹਦੇ ਵੱਲੋਂ ਜਿਹੜੀਆਂ ਧਮਕੀਆਂ ਵੀ, ਜਿਵੇਂ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਕਿ ਧਮਕੀਆਂ ਵੀ ਦਿੱਤੀਆਂ ਗਈਆਂ ਨੇ ਬੰਟੀ ਨੂੰ, ਜਿਸ ਨੂੰ ਲੈ ਕੇ ਬੰਟੀ ਜਿਹੜਾ ਮਾਨਸਿਕ ਪਰੇਸ਼ਾਨੀ ਦੇ ਚੱਲਦਿਆਂ, ਇਹਨਾਂ ਧਮਕੀਆਂ ਦੇ ਚੱਲਦਿਆਂ ਉਹ ਇੰਨੀ ਵੱਡੀ ਟੈਨਸ਼ਨ ਲੈ ਗਿਆ ਕਿ ਉਹਨੇ ਆਪਣੀ ਜੀਵਨ ਲੀਲਾ ਜਿਹੜੀ ਹੈ ਉਹ ਸਮਾਪਤ ਕਰਨ ਦਾ ਜਿਹੜਾ ਫੈਸਲਾ ਲੈ ਲਿਆ। ਹੁਣ ਪਰਿਵਾਰਕ ਮੈਂਬਰਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਜਾਂ ਪੀੜਤ ਜੋ ਪਿਤਾ ਵਾ ਉਹਨਾਂ ਵੱਲੋਂ ਵੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਜਿੱਥੇ ਆਪਣੀ ਨੂੰਹ ਸੋਨੀਆ ਨੂੰ ਸਖਤ ਤੋਂ ਸਖਤ ਕੜੀ ਸਜ਼ਾ ਜਿਹੜੀ ਆ ਦੇਣ ਦੀ, ਉੱਥੇ ਹੀ ਜੋ ਅਜੇ ਕੁਮਾਰ ਹੈ ਇਸ ਘਟਨਾ ਦਾ ਜੋ ਜ਼ਿੰਮੇਵਾਰ ਹੈ, ਜਿਸ ਨਾਲ ਨਜਾਇਜ਼ ਸਬੰਧ ਚੱਲਦੇ ਨੇ, ਉਸ ਖਿਲਾਫ ਵੀ ਜਿਹੜੀ ਸਖਤ ਕਾਰਵਾਈ ਕਰਨ ਦੀ ਜਿਹੜੀ ਹੈ ਇਹ ਮੰਗ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜਦੋਂ ਥਾਣਾ ਮੁਖੀ ਮੋਹਨ ਲਾਲ ਨਾਲ ਜਿਹੜੀ ਹੈ ਨਿਰਲੇਪ ਟੀਵੀ ਦੀ ਟੀਮ ਦੀ ਜਦੋਂ ਗੱਲਬਾਤ ਹੁੰਦੀ ਹੈ ਤੇ ਥਾਣਾ ਮੁਖੀ ਦਾ ਵੀ ਇਹੋ ਕਹਿਣਾ ਕਿ ਪਰਿਵਾਰਕ ਮੈਂਬਰਾਂ ਦੇ ਜੋ ਬਿਆਨ ਨੇ ਉਹ ਅਜੇ ਕੁਮਾਰ ਦੇ ਤੇ ਸੋਨੀਆ ਦੇ ਖਿਲਾਫ ਜਿਹੜੇ ਬਿਆਨ ਦਰਜ ਕਰ ਲਏ ਗਏ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਇਹਨਾਂ ਦੋਨਾਂ ਦੇ ਖਿਲਾਫ ਜਿਹੜੀ ਹੈ ਸਖਤ ਧਾਰਾਵਾਂ ਤਹਿਤ ਜਿਹੜਾ ਵਾ ਇਹ ਇੱਕ ਇਸ ਘਟਨਾ ਦੀ ਜ਼ਿੰਮੇਵਾਰੀ ਤੇ ਜੋ ਮਾਮਲਾ ਜਿਹੜਾ ਉਹ ਦਰਜ ਜਿਹੜਾ ਉਹ ਕੀਤਾ ਜਾ ਰਿਹਾ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੈ ਕਿ ਇਸ ਮਾਮਲੇ ਨੂੰ ਲੈ ਕੇ ਜਿਵੇਂ ਇਨਸਾਨੀਅਤ ਦੇ ਜਿਹੜੇ ਇਹ ਅ, ਹੈਗੇ ਨੇ ਦਰਿੰਦਗੀ ਦੇ ਜਿਹੜੀਆਂ ਹੱਦਾਂ ਸਾਰੀਆਂ ਅਜੇ ਕੁਮਾਰ ਵੱਲੋਂ ਜਿਹੜੀਆਂ ਪਾਰ ਕੀਤੀਆਂ ਗਈਆਂ ਨੇ, ਜੋ ਬੰਟੀ ਨੂੰ ਆਪ ਇਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਮੌਤ ਦੇ ਮੂੰਹ ਦੇ ਵਿੱਚ ਧਕੇਲਣ ਵਾਸਤੇ ਜਿਹੜਾ ਮਜਬੂਰ ਕੀਤਾ ਗਿਆ, ਕੱਲ੍ਹ ਨੂੰ ਅਦਾਲਤ ਜਿਹੜੀ ਹੈ ਉਹਨੂੰ ਕਿਸ ਤਰ੍ਹਾਂ ਦੀ ਸਜ਼ਾ ਦਿੰਦੀ ਹੈ ਇਹ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।